ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੀਡੀਓ। ਸੋ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ video ਨੂੰ ਦੇਖ ਰਹੀਆਂ ਨੇ,
Zero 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 two Bhuvan Grewal.
ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੇ ਜਿਹੜੇ ਸੂਟ ਆਏ ਨੇ ਲੋਟ ਦੇ ਵਿੱਚ ਨੇ। ਪਿਛਲੇ ਸਾਲ ਵੀ ਆਪਾਂ ਇਹ ਸੂਟ ਕਾਫੀ ਜ਼ਿਆਦਾ ਸੇਲ ਕੀਤੇ ਨੇ, ਸੋ ਉਦੋਂ ਵੀ ਇਹ ਲੋਟ ਦੇ ਵਿੱਚ ਹੀ ਆਏ ਸੀ। ਉਹਨਾਂ ਵਿੱਚੋਂ ਹੀ ਇਹ ਪੀਸ ਨੇ, ਸੇਮ ਲੋਟ ਆ ਇਹ, ਬਹੁਤ ਹੀ ਸਸਤੇ। ਉਪਾੜਾ ਸਿਲਕ ਆ ਸਾਰੀ, ਬਹੁਤ ਸੋਹਣਾ ਫੈਬਰਿਕ ਆ, ਬਹੁਤ ਵਧੀਆ ਫੈਬਰਿਕ ਆ, ਨਾਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਰੇਂਜ ਕੁਛ ਵੀ ਨਹੀਂ ਹੈਗੀ। ਉਪਾੜਾ ਸਿਲਕ ਦਾ ਰੇਟ ਸਾਰੀਆਂ ਭੈਣਾਂ ਨੂੰ ਪਤਾ, ਚਾਹੇ ਤੁਸੀਂ ਪਲੇਨ ਲੈ ਲਓ, ਚਾਹੇ ਤੁਸੀਂ ਵਰਕ ਵਾਲਾ ਲੈ ਲਓ। ਇਹ ਵਰਕ ਹੋ ਕੇ ਮੋਰਨੀਆਂ ਦਾ ਡਿਜ਼ਾਈਨ ਆ, ਬਹੁਤ ਸੋਹਣਾ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
Zero zero zero.
ਪਹਿਲਾ ਸੂਟ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਉਪਾੜਾ ਸਿਲਕ ਆ ਜੀ। ਇਹ ਉਪਾੜਾ ਸਿਲਕ ਦੇ ਉੱਪਰ ਆ, ਰੇਂਜ ਹੈਗੀ ਸਿਰਫ ਪੰਦਰਾਂ ਸੌ, ਪੰਦਰਾਂ ਸੌ ਰੁਪਿਆ ਪ੍ਰਾਈਸ ਆ। ਜਿਹੜਾ ਮਰਜ਼ੀ ਸੂਟ ਚੱਕ ਲਓ, ਤਿੰਨ ਹਜ਼ਾਰ ਦੇ ਦੋ ਸੂਟ ਆ, ਪੰਦਰਾਂ ਸੌ ਦਾ ਸਿੰਗਲ ਆ, ਜਿਹੜਾ ਮਰਜ਼ੀ ਸੂਟ ਲੈ ਲਓ। ਇਹ ਹੈਗਾ ਫਰਸਟ ਕਲਰ, ਗ੍ਰੇ ਕਲਰ ਆ, ਡਾਰਕ ਗ੍ਰੇ ਕਲਰ ਦੇ ਉੱਪਰ ਆ, ਨਾਲ ਇਹਦੇ ਸੇਮ ਗਲਾ ਬਣਿਆ ਹੋਇਆ, ਬਹੁਤ ਹੀ ਸੋਹਣਾ ਗਲਾ, ਨਾਲ ਸੇਮ ਵਰਕ ਹੋਇਆ, ਮੋਰਨੀਆਂ ਵਾਲਾ ਵਰਕ ਹੋਇਆ ਹੋਇਆ। ਨੀਚੇ ਵੀ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਾਰਾ ਕੰਮ ਹੋਇਆ। ਨਾਲ ਇਹਦੇ ਸੇਮ ਦੁਪੱਟਾ ਮਿਲੂਗਾ, ਕੰਟਰਾਸਟ ਦੁਪੱਟੇ ਨੇ ਇਹਨਾਂ ਦੇ ਨਾਲ। ਆ ਲਓ, ਮੋਰਨੀਆਂ ਸਾਰੇ ਦੁਪੱਟੇ ਦੇ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ, ਮੋਰਨੀਆਂ ਦਾ ਕੰਮ ਹੋਇਆ ਦੁਪੱਟਿਆਂ ਦੇ ਉੱਪਰ ਵੀ। ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਕਲੈਕਸ਼ਨ ਆ, ਲੋਟ ਦੇ ਪੀਸ ਨੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਦੇ ਰਹੀ ਆ। ਤੇ ਉਪਾੜਾ ਸਿਲਕ ਦਾ ਫੈਬਰਿਕ ਆ ਜੀ, ਪਿਓਰ ਦੇ ਦੁਪੱਟੇ ਨੇ, ਪੰਦਰਾਂ ਸੌ ਰੁਪਿਆ ਪ੍ਰਾਈਸ ਆ, ਜਾਣੀ ਕਿ ਡਿਸਕਾਊਂਟ ਆ, ਸੇਲ ਲੱਗੀ ਹੋਈ ਆ ਇਹ ਸਮਝ ਲਓ। ਨਹੀਂ ਤਾਂ ਪੰਦਰਾਂ ਸੌ ਦੇ ਵਿੱਚ ਪਾਰਟੀ ਵੇਅਰ ਕਲੈਕਸ਼ਨ 'ਚ ਕੋਈ ਵੀ ਸੂਟ, ਉਹ ਵੀ ਪਿਓਰ ਉਪਾੜਾ ਸਿਲਕ ਤੇ ਬਿਲਕੁਲ ਵੀ ਨਹੀਂ ਆਉਣਾ ਜੀ। ਆ ਲਓ, ਸੈਕਿੰਡ ਦੇਖ ਲਓ, ਇਹਦੇ ਵਿੱਚ ਹੀ ਸੇਮ ਕਲਰ ਨੇ। ਇਹਦਾ ਜਿਹੜਾ ਕੰਟਰਾਸਟ ਆ ਗ੍ਰੇ ਦਾ, ਇਹ ਹੈਗਾ ਲਾਈਟ ਗ੍ਰੇ ਦੇ ਨਾਲ, ਇਹਦੇ ਨਾਲ ਇੱਕ ਆਊਗਾ ਪੈਰਟ ਗ੍ਰੇ ਦੇ ਨਾਲ, ਗ੍ਰੀਨ ਵਾਲਾ ਇਹ ਗ੍ਰੇ ਆ ਗਿਆ ਇਹਦੇ ਨਾਲ ਦੁਪੱਟਾ। ਇਹਦਾ ਥਰਡ ਕੰਟਰਾਸਟ ਆ ਜਿਹੜਾ ਗ੍ਰੇ ਦੇ ਨਾਲ, ਉਹ ਹੈਗਾ ਪਿੰਕ ਦੇ ਨਾਲ। ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਲੈ ਸਕਦੇ ਹੋ। ਆ ਲਓ, ਇਹਦੇ ਨਾਲ ਹੈਗਾ ਪਿੰਕ ਦਾ ਕੰਟਰਾਸਟ। ਆ ਲਓ, ਪਿੰਕ ਆ ਇਹਦੇ ਨਾਲ ਸੇਮ, ਸਾਰੇ ਦੁਪੱਟਿਆਂ ਦੇ ਉੱਪਰ ਵੀ ਵਰਕ ਮਿਲੂਗਾ ਤੇ ਸਾਰੇ ਪੀਸ ਇਸੇ ਤਰ੍ਹਾਂ ਸੇਮ ਵਰਕ ਦੇ ਨਾਲ ਮਿਲਣਗੇ। ਡਿਜ਼ਾਈਨ ਸਾਰਿਆਂ ਦਾ ਸੇਮ ਆ, ਜਸਟ ਕਲਰਾਂ ਦਾ ਫਰਕ ਆ। ਆ ਲਓ, ਨੈਕਸਟ ਹੈਗਾ ਜੀ ਇਸ ਤਰ੍ਹਾਂ ਮਸਟਰਡ ਸ਼ੇਡ ਆ, ਮਸਟਰਡ ਨਾਲ ਗ੍ਰੇ ਦਾ ਕੰਟਰਾਸਟ ਮਿਲੂਗਾ ਇਹਦਾ ਵੀ।
ਆ ਲਓ ਜੀ, ਇਹਦਾ ਗ੍ਰੇ ਦੁਪੱਟਾ ਰਹੂਗਾ, ਦੁਪੱਟੇ ਦੇ ਨਾਲ ਸੇਮ ਮੋਰਨੀਆਂ ਮਿਲਣਗੀਆਂ ਮਸਟਰਡ ਸ਼ੇਡ ਦੀ। ਆ ਲਓ ਜੀ, ਅਗਲਾ ਹੈਗਾ ਬਲੂ, ਬਲੂ ਕਲਰ ਦੇ ਉੱਪਰ ਆ, ਰਾਇਲ ਬਲੂ ਕਲਰ ਆ, ਨਾਲ ਹੈਗਾ ਯੈਲੋ ਦੁਪੱਟਾ ਪਿਓਰ ਦਾ, ਉਹਦੇ ਨਾਲ ਸੇਮ ਕੰਟਰਾਸਟ ਆ। ਦੁਪੱਟਿਆਂ ਦੇ ਫੋਰ ਸਾਈਡ ਕੱਟ ਵਰਕ ਆਊਗਾ, ਵਿੱਚ ਸੇਮ ਮੋਰਨੀਆਂ ਦਾ ਵਰਕ ਆਊਗਾ। ਪੰਦਰਾਂ ਸੌ ਰੁਪਿਆ ਪ੍ਰਾਈਸ ਆ, ਕੁਝ ਵੀ ਨਹੀਂ ਹੈਗਾ ਪ੍ਰਾਈਸ ਅਕੋਰਡਿੰਗ ਟੂ ਫੈਬਰਿਕ। ਆ ਲਓ, ਜਿਹੜੀਆਂ ਭੈਣਾਂ ਨੇ ਸ਼ਾਪ ਤੇ ਆ ਕੇ ਲੈ ਕੇ ਜਾਣੇ ਆ, ਸ਼ਾਪ ਤੇ ਆ ਕੇ ਵੀ ਲੈ ਕੇ ਜਾ ਸਕਦੇ ਹੋ। ਜਿਨ੍ਹਾਂ ਨੇ ਆਨਲਾਈਨ ਘਰ ਬੈਠਿਆਂ ਨੇ ਮੰਗਵਾਉਣੇ ਆ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਆ ਲਓ ਜੀ, ਸੇਮ ਮੈਰੂਨ ਗ੍ਰੇ ਦਾ ਮੈਰੂਨ ਦੇ ਨਾਲ ਕੰਟਰਾਸਟ। ਆ ਲਓ ਜੀ, ਅਗਲਾ ਹੈਗਾ ਰਸਟ ਸ਼ੇਡ। ਜਿਹੜੀਆਂ ਭੈਣਾਂ ਕਹਿੰਦੀਆਂ ਸੀ ਸਾਨੂੰ ਸਸਤੇ ਸੂਟ ਪਾਰਟੀ ਵੀਅਰ ਦੇ ਵਿੱਚ ਚਾਹੀਦੇ ਆ, ਇਹ ਤੋਂ ਸਸਤੇ ਓਰੀਜਨਲ ਪੀਸ ਕੋਈ ਵੀ ਨਹੀਂ ਹੋਣੇ ਹੈਗੇ। ਨਾਲ ਹੈਗਾ ਸੇਮ ਲੈਮਨ ਦੁਪੱਟਾ, ਰਸਟ ਦੇ ਨਾਲ ਕੰਟਰਾਸਟ ਆ। ਆ ਲਓ, ਅਗਲਾ ਹੈਗਾ ਜੀ ਪਰਪਲ ਟੋਨ ਦੇ ਉੱਪਰ। ਆਹ ਵਾਲਾ ਹੈਗਾ ਜੀ ਪਰਪਲ ਟੋਨ, ਨਾਲ ਫਰੋਜ਼ੀ ਕਲਰ, ਨਾਲ ਹੈਗਾ ਫਰੋਜ਼ੀ ਦੁਪੱਟਾ। ਅਗਲਾ ਹੈਗਾ ਇਹਦੇ ਵਿੱਚ ਬੋਟਲ ਗ੍ਰੀਨ ਕਲਰ। ਆ ਲਓ ਜੀ, ਇਹ ਹੈਗਾ ਬੋਟਲ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ। ਦੇਖੋ ਸਾਰੇ ਪੱਲੇ ਦੇ ਉੱਪਰ ਸੇਮ ਕੰਮ ਆਊਗਾ ਸਾਰੇ ਸੂਟਾਂ ਦੇ, ਜਸਟ ਸਿਰਫ ਕਲਰਾਂ ਦਾ ਫਰਕ ਆ ਰਿਹਾ। ਪੱਲੇ ਦਾ ਕੰਮ ਸੇਮ ਆ ਰਿਹਾ, ਦੁਪੱਟਿਆਂ ਦਾ ਕੰਟਰਾਸਟ ਜਿੱਦਾਂ ਦਾ ਵਰਕ ਹੋਇਆ ਉਦਾਂ ਦਾ ਹੀ ਸੇਮ ਕੰਟਰਾਸਟ ਦੇ ਨਾਲ ਦੁਪੱਟੇ ਆ ਰਹੇ ਨੇ। ਤੇ ਦੁਪੱਟਿਆਂ ਤੇ ਜਿਹੜੀ ਮੋਰਨੀ ਬਣੀ ਹੋਈ ਆ ਉਹ ਸੇਮ ਸ਼ਰਟ ਨਾਲ ਦੀ ਬਣੀ ਆ, ਸ਼ਰਟ ਵਾਲੀ ਸੇਮ ਦੁਪੱਟਿਆਂ ਨਾਲ ਦੀ। ਇਸ ਤਰ੍ਹਾਂ ਕਲਰ ਕੰਟਰਾਸਟ ਨੇ। ਜਿਹੜਾ ਵੀ ਕਲਰ ਕੰਟਰਾਸਟ ਕਿਸੇ ਨੂੰ ਦੇਣ ਲੈਣ ਲਈ ਵੀ ਸੂਟ ਲੈਣੇ ਆ ਇਹ ਸਿਲਕ ਦੇ, ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ ਤੇ ਵਧੀਆ, ਜਾਣੀ ਕਿ ਪੰਦਰਾਂ ਸੌ ਦੇ ਵਿੱਚ ਆਰਾਮ ਦੇ ਨਾਲ ਤੁਸੀਂ ਕਿਸੇ ਨੂੰ ਗਿਫਟ ਵੀ ਕਰ ਸਕਦੇ ਹੋ। ਤੇ ਜਿੰਨਾ ਘਰਾਂ 'ਚ ਵਿਆਹ ਸ਼ਾਦੀਆਂ ਨੇ, ਉਹ ਭੈਣਾਂ ਲੈਣਾ ਚਾਹੁੰਦੀਆਂ ਨੇ ਤਾਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਫਟਾਫਟ ਆਰਡਰ ਕਰ ਦਿਓ, ਇੰਨੇ ਕੁ ਪੀਸ ਹੀ ਨੇ ਆਪਣੇ ਕੋਲੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਫਟਾਫਟ ਆਪਣਾ ਆਰਡਰ ਦੇ ਕੇ ਫਟਾਫਟ ਆਪਣਾ ਬੁੱਕ ਕਰਵਾ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜੀ ਵੀਡੀਓ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।